SC ST scholarship scam ਇੱਕ ਬਹੁਤ ਵੱਡਾ ਘੁਟਾਲਾ ਜੋ 2019 ਵਿੱਚ ਹੋਇਆ। ਭਗਵੰਤ ਮਾਨ ਨੇ ਵੀ ਪੂਰਾ ਇਸ ਚੀਜ਼ ਤੇ ਰੌਲਾ ਪਾਇਆ ਤੇ ਹਰਪਾਲ ਚੀਮਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਐਸਸੀ ਐਸਟੀ ਭਾਈਚਾਰੇ ਨਾਲ ਹੋਏ ਇਸ ਵੱਡੇ ਧੋਖੇ ਦਾ ਇੱਕ ਰਿਪੋਰਟ ਲੈ ਕੇ ਜ਼ਿਕਰ ਕੀਤਾ। ਕੇਜਰੀਵਾਲ ਨੇ ਤਾਂ ਅੱਗੇ ਹੱਦ ਹੀ ਪਾਰ ਕਰਤੀ ਤੇ ਉਹਨੇ ਕਿਹਾ ਕਿ ਮੈਂ ਐਸਸੀ ਐਸਟੀ ਭਾਈਚਾਰੇ ਤੋਂ ਸੰਬੰਧਿਤ ਡਿਪਟੀ ਮੁੱਖ ਮੰਤਰੀ ਪੰਜਾਬ 'ਚ ਲਗਾਊਂਗਾ। ਮਤਲਬ ਇਸ ਲੈਵਲ ਤੱਕ ਇਸ ਘੁਟਾਲੇ ਦਾ ਪ੍ਰਭਾਵ ਜਿਹੜਾ ਪੰਜਾਬ ਦੀ ਰਾਜਨੀਤੀ ਤੇ ਪਿਆ। 2020 ਚ CWP PIL 119/2020, Satbir Singh Walia versus Union of India ਦੇ ਨਾਂ ਤੇ ਮੈਂ ਇੱਕ ਰਿਟ ਪਟੀਸ਼ਨ ਫਾਈਲ ਕੀਤੀ। ਇਸ ਘੁਟਾਲੇ ਤੇ ਡੀਜੀਪੀ ਪੰਜਾਬ ਨੂੰ ਵੀ ਪਾਰਟੀ ਬਣਾਇਆ ਕਿ ਐਟਲੀਸਟ ਐਫਆਈਆਰ ਦਰਜ ਹੋਵੇ ਤੇ ਸੀਬੀਆਈ ਤੇ ਈਡੀ ਨੂੰ ਵੀ ਪਾਰਟੀ ਬਣਾਇਆ, ਕਿਉਂਕਿ ਇਹ ਘੁਟਾਲਾ ਇਕੱਲੇ ਪੰਜਾਬ ਤੱਕ ਨਹੀਂ, ਹਿਮਾਚਲ, ਹਰਿਆਣਾ ਤੇ ਪੰਜਾਬ ਤਿੰਨ ਸਟੇਟਾਂ ਨੇ ਮਿਲ ਕੇ ਕਾਲਜਾਂ ਨੇ ਕੀਤਾ। ਤੇ ਆਲਰੇਡੀ ਹਿਮਾਚਲ 'ਚ ਸੀਬੀਆਈ ਉਸ ਟਾਈਮ ਚੱਲ ਰਹੀ ਸੀਗੀ ਤੇ ਹੁਣ 2 ਮਹੀਨੇ ਪਹਿਲਾਂ ਹਰਿਆਣੇ 'ਚ ਵੀ ਸੀਬੀਆਈ ਨੇ ਇਹ ਕੇਸ ਟੇਕ ਓਵਰ ਕਰ ਲਿਆ, ਪਰ ਪੰਜਾਬ 'ਚ ਅੱਜ ਤੱਕ ਇੱਕ ਪਰਚਾ ਵੀ ਦਰਜ ਨਹੀਂ ਹੋਇਆ। ਮੇਰਾ ਹੁਣ ਸਿੱਧਾ ਸਵਾਲ ਹਰਪਾਲ ਚੀਮਾ, ਜੋ ਖੁਦ ਨੂੰ ਐਸਸੀ ਐਸਟੀ ਭਾਈਚਾਰੇ ਦਾ ਨੁਮਾਇੰਦਾ ਸਮਝਦਾ ਹੈ, ਕਿੰਨੇ ਪੈਸੇ 2.5 ਸਾਲਾਂ 'ਚ ਭਗਵੰਤ ਮਾਨ ਤੇ ਹਰਪਾਲ ਚੀਮਾ ਨੇ ਇਕੱਠੇ ਕਰਕੇ ਇਸ ਐਸਸੀ ਐਸਟੀ ਸਕਾਲਰਸ਼ਿਪ ਤੋਂ ਕੇਜਰੀਵਾਲ ਦੇ ਘਰ ਤੱਕ ਪਹੁੰਚਾਏ, ਉਹਦੇ ਬਾਰੇ ਜ਼ਰੂਰ ਦੱਸੇ। ਕਿਉਂਕਿ ਜਾਂਦੇ ਜਾਂਦੇ 2021 ਚ ਕਾਂਗਰਸ ਦੀ ਸਰਕਾਰ ਸਮੇਂ ਇੱਕ ਰਿਪਲਾਈ ਫਾਈਲ ਹੋਈ ਮੇਰੀ ਰਿਟ ਪਟੀਸ਼ਨ 'ਚ, ਜਿਸ 'ਚ ਖੁਦ ਐਡਮਿਸ਼ਨ ਸਰਕਾਰ ਨੇ ਕੀਤੀ ਵੀ ਘੁਟਾਲਾ ਹੋਇਆ ਹੈ, ਪਰ ਉਹਨਾਂ ਨੇ ਬੜਾ ਛੋਟਾ ਜਿਹਾ ਦੱਸਿਆ ਵੀ ਬੜਾ ਕੁਛ ਹੀ ਕਰੋੜਾਂ ਦਾ ਘੁਟਾਲਾ ਹੋਇਆ ਹੈ ਤੇ ਕਾਲਜਾਂ ਨੂੰ ਅਸੀਂ ਨੋਟਿਸ ਕਰਤੇ। ਪਰ ਇਸ ਬਦਲਾਅ ਵਾਲੀ ਸਰਕਾਰ ਨੇ ਅੱਜ ਤੱਕ ਨਾ ਤਾਂ ਕੋਈ ਐਫਆਈਆਰ ਦਰਜ ਕੀਤੀ ਇਸ ਘੁਟਾਲੇ ਨੂੰ ਲੈ ਕੇ, ਉਸ ਰਿਪਲਾਈ ਦਾ ਹੀ ਜੇ ਜ਼ਿਕਰ ਕਰਿਆ ਜਾਵੇ ਤਾਂ ਉਸ ਨੂੰ ਲੈ ਕੇ, ਨਾ ਕੋਈ ਫਰਦਰ ਇਨਵੈਸਟੀਗੇਸ਼ਨ ਕੀਤੀ। ਉਲਟਾ ਇੱਕ ਵੱਡੇ ਐਜੂਕੇਸ਼ਨ ਦੇ ਮਾਫੀਆ ਨੂੰ ਆਪਣੀ ਰਾਜ ਸਭਾ ਦੀ ਟਿਕਟ ਵੇਚ ਕੇ ਉਹਨੂੰ ਰਾਜ ਸਭਾ ਮੈਂਬਰ ਬਣਾ ਤਿਆ। ਮਤਲਬ ਸਾਫ਼ ਹੈ, ਹੁਣ ਭਗਵੰਤ ਮਾਨ, ਹਰਪਾਲ ਚੀਮਾ ਤੇ ਕੇਜਰੀਵਾਲ ਮਿਲ ਕੇ ਐਸਸੀ ਐਸਟੀ ਸਕਾਲਰਸ਼ਿਪ ਦਾ ਪੈਸਾ ਖਾ ਰਹੇ ਨੇ। ਜਿਵੇਂ ਪਿੱਛੇ ਜ਼ਿਕਰ ਹੋਇਆ ਸੀ ਕਿ 8 ਸਰਕਾਰੀ, 6 ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰਨ ਜਾ ਰਹੇ ਨੇ, ਪਰ ਉਹ ਰੁਕ ਗਏ। ਹੁਣ ਉਹ ਮੁਲਤਵੀ ਹੋਇਆ ਫੈਸਲਾ। ਕਿਉਂ? ਕਿਉਂਕਿ ਉਹ ਪੈਸਾ ਵੀ ਜਿਹੜਾ ਐਸਸੀ ਐਸਟੀ ਦਾ, ਜਿਹੜਾ ਬੱਚਿਆਂ ਦੀ ਪੜ੍ਹਾਈ ਦਾ ਸੀਗਾ, ਉਹ ਸਰਕਾਰੀ ਕਾਲਜਾਂ ਦਾ ਖਾ ਨਹੀਂ ਸਕਦੇ ਸੀਗੇ, ਪਰ ਜੇ ਪ੍ਰਾਈਵੇਟ ਨੂੰ ਜਾਣਦੇ ਖਾਏ ਜਾਣਗੇ। ਈਡੀ ਇਸ 'ਚ ਹਰ ਹਾਲਤ 'ਚ ਇਨਵੋਲਵ ਹੋ ਸਕਦੀ ਹੈ, ਪਰ ਜੇ ਪੰਜਾਬ ਸਰਕਾਰ ਐਫਆਈਆਰ ਦਰਜ ਕਰੇ, ਪਰ ਨਹੀਂ ਕਰਨਗੇ। ਜੇ ਡੀਜੀਪੀ ਪੰਜਾਬ ਇੱਕ ਐਫਆਈਆਰ ਦਰਜ ਕਰ ਦਿੰਦਾ ਹੈ, ਈਡੀ ਇਸ 'ਚ ਇਨਵੋਲਵ ਹੋ ਸਕਦੀ, ਕਿਉਂਕਿ ਉਸ ਘੁਟਾਲੇ ਵਿੱਚ ਇਹ ਹੋਇਆ ਸੀ ਕਿ ਫਰਜ਼ੀ ਅਕਾਊਂਟ ਬਣਾ ਕੇ ATM cards ਤੋਂ ਪੈਸੇ ATM ਤੋਂ ਵਿਡਰਾਅ ਕਾਲਜਿਸ ਕਰਦੇ ਸੀਗੇ ਬੱਚਿਆਂ ਦੇ ਨਾਂ ਤੇ, ਫੇਕ ਐਡਮਿਸ਼ਨਾਂ ਦਿਖਾ ਕੇ। ਪਰ ਗੱਲ ਤਾਂ ਸਾਰੀ ਉਹੀ ਹੈ, ਜੇ ਈਡੀ ਸੀਬੀਆਈ ਇਨਵੋਲਵ ਹੁੰਦੀ ਹੈ ਤਾਂ ਫਿਰ ਰਗੜੇ ਜਾਣਗੇ ਸਾਰੇ ਇਹ। ਈਵਨ ਕਿ ਪਿਛਲੀ ਡੇਟ ਪਰਸੋਂ ਤਰੀਕ ਸੀ ਇਸ ਦੀ ਵੀਰਵਾਰ ਨੂੰ, ਤੇ ਅਨਫੋਰਚੂਨੇਟਲੀ 211 ਨੰਬਰ ਤੇ ਕੇਸ ਲੱਗਿਆ ਸੀ, ਪਰ 203 ਨੰਬਰ ਤੇ, 203 ਤੋਂ ਬਾਅਦ ਕੋਰਟ ਉੱਠ ਗਈ ਸੀਗੀ, ਚੀਫ ਜਸਟਿਸ ਦੀ ਕੋਰਟ ਸੀਗਾ। ਸੋ ਸੀਬੀਆਈ ਨੇ ਰਿਪਲਾਈ ਫਾਈਲ ਕਰਨੀ ਸੀ। ਉਮੀਦ ਹੈ ਕਿ ਹਰਿਆਣੇ ਤੋਂ ਬਾਅਦ ਹੁਣ ਸੀਬੀਆਈ ਪੰਜਾਬ 'ਚ ਵੀ ਆਏਗੀ ਤੇ ਇਹਨਾਂ ਦਾ, ਵੱਡੇ ਘੁਟਾਲੇਬਾਜ਼ਾਂ ਦਾ, ਵੱਡੇ ਕਰਪਟ ਲੋਕਾਂ ਦਾ, ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਪਿੱਛੇ ਲਾ ਕੇ ਜਿਨ੍ਹਾਂ ਨੇ ਇਸ ਭਾਈਚਾਰੇ ਨੂੰ, ਐਸਸੀ ਐਸਟੀ ਭਾਈਚਾਰੇ ਨੂੰ ਜਿਹੜਾ ਬਰਾਬਰੀ ਦਾ ਹੱਕ ਦੇਣ ਵਾਸਤੇ ਸੰਵਿਧਾਨ 'ਚ ਅੰਕਿਤ ਕੀਤੇ ਤੇ ਲਾਈਨਾਂ ਅੰਕਿਤ ਕੀਤੀਆਂ ਤੇ ਬਰਾਬਰੀ ਦਾ ਹੱਕ ਜਿਹੜਾ ਦਵਾਇਆ, ਉਹਨਾਂ ਦਾ ਹੱਕ ਖੁਦ ਹਰਪਾਲ ਚੀਮਾ ਦਲਿਤ ਸਮਾਜ 'ਚੋਂ ਹੋ ਕੇ ਖਾ ਰਿਹਾ ਹੈ, ਲੁੱਟ ਰਿਹਾ ਹੈ ਤੇ ਕੇਜਰੀਵਾਲ ਦੀ ਜੇਬਾਂ ਭਰ ਰਿਹਾ ਹੈ। ਮੈਂ ਉਮੀਦ ਕਰਦਾ ਕਿ ਆਪੋਜੀਸ਼ਨ ਪਾਰਟੀ ਹੁਣ ਆਉਣ ਵਾਲੇ ਸੈਸ਼ਨ 'ਚ ਐਸਸੀ ਐਸਟੀ ਘੁਟਾਲੇ ਬਾਰੇ ਜ਼ਰੂਰ ਜ਼ਿਕਰ ਕਰਨਗੀਆਂ, ਜ਼ਰੂਰ ਪੁੱਛਣਗੀਆਂ ਸਰਕਾਰ ਨੂੰ ਕਿ ਹਾਈ ਕੋਰਟ 'ਚ ਫਾਈਲ ਹੋਏ ਰਿਪਲਾਈ 'ਚ ਜੋ ਸੈਲਫ ਐਡਮਿਸ਼ਨ ਕੁਝ ਅਮਾਉਂਟ ਦੀ ਹੈ, ਉਸ ਤੇ ਹੁਣ ਤੱਕ 2.5 ਸਾਲਾਂ 'ਚ ਕਿਉਂ ਕਾਰਵਾਈ ਸਰਕਾਰ ਨੇ ਨਹੀਂ ਕੀਤੀ, ਕਿਉਂ ਨਹੀਂ ਕੋਈ ਪਰਚਾ ਦਰਜ ਹੋਇਆ, ਕਿਉਂ ਨਹੀਂ ਫਰਦਰ ਇਨਵੈਸਟੀਗੇਸ਼ਨ ਹੋਈ? ਇਹਦਾ ਮਤਲਬ ਸਾਫ਼ ਕਿ ਉਹ ਸਾਰਾ ਪੈਸਾ ਇਹ ਮਿਲ ਕੇ ਖਾ ਰਹੇ ਨੇ। ਉਮੀਦ ਹੈ ਆਪੋਜੀਸ਼ਨ ਇਹ ਸਵਾਲ ਜ਼ਰੂਰ ਚੱਕੇਗੀ, ਨਹੀਂ ਸਮਝਿਆ ਜਾਊਗਾ ਕਿ ਸਾਰੀ ਪਾਰਟੀਆਂ ਰਲ ਕੇ ਹੀ ਐਸਸੀ ਐਸਟੀ ਦੇ ਇਸ ਘੁਟਾਲੇ ਵਿੱਚ ਸ਼ਾਮਿਲ ਨੇ। ਉਮੀਦ ਕਰਦਾ ਹਾਂ ਪੰਜਾਬ ਦੇ ਲੋਕ ਵੀ ਸਮਝ ਗਏ ਹੋਣਗੇ।